ਕੋਈ ਸਮਾਂ ਸੀ ਜਦੋਂ ਖਾਕੀ ਦਾ ਡਰ ਭੈ ਪੂਰਾ ਲੋਕਾਂ ਵਿੱਚ ਸੀ। ਕੋਈ ਗੈਰ ਕਾਨੂੰਨੀ ਕੰਮ ਕਰਨ ਤੋਂ ਪਹਿਲਾਂ ਖਾਕੀ ਤੋਂ ਡਰਦਾ ਸੀ, ਪਰ ਹੁਣ ਹਾਲਾਤ ਕੁਝ ਇਹੋ ਜਿਹੇ ਹੋ ਗਏ ਹਨ ਕਿ ਪੁਲਿਸ ਦੀ ਵੀ ਅਪਰਾਧੀ ਪਰਵਾਹ ਨਹੀਂ ਕਰਦੇ, ਪੁਲਿਸ ਉੱਪਰ ਵੀ ਫਾਇਰਿੰਗ ਕਰ ਦਿੰਦੇ ਹਨ। ਇੱਕ ਇਹੋ ਜਿਹੀ ਘਟਨਾ ਘਟੀ ਹੈ ਜ਼ਿਲ੍ਹਾ ਰੋਪੜ ਦੇ ਕਸਬਾ ਮੋਰਿੰਡਾ ਅਧੀਨ ਪੈਂਦੇ ਪਿੰਡ ਰਨੌਲੀ ਵਿਖੇ, ਜਦੋਂ ਰੂਟੀਨ ਦੀ ਵਾਂਗ ਐਸਐਚਓ ਮੋਰਿੰਡਾ ਆਪਣੀ ਪੁਲਿਸ ਪਾਰਟੀ ਨਾਲ ਗਸ਼ਤ ਤੇ ਸੀ। ਪਿੰਡ ਰਨੌਲੀ ਨਜ਼ਦੀਕ ਜਦੋਂ ਉਹਨਾਂ ਦੇਖਿਆ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਅਣਪਛਾਤੇ ਵਿਅਕਤੀ ਹਨ, ਪੁਲਿਸ ਨੂੰ ਕੋਈ ਸ਼ੱਕ ਹੋਇਆ, ਉਹਨਾਂ ਦਾ ਪਿੱਛਾ ਕੀਤਾ। ਪੁਲਿਸ ਵੱਲੋਂ 2-2.5 ਕਿਲੋਮੀਟਰ ਦੇ ਕਰੀਬ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਰਹੀ। ਮੋਟਰਸਾਈਕਲ ਸਵਾਰ ਤੇਜ਼ ਰਫ਼ਤਾਰ ਅੱਗੇ ਅੱਗੇ ਭੱਜੇ ਰਹੇ, ਚੋਰ ਸਿਪਾਹੀ ਦਾ ਖੇਲ ਜਾਰੀ ਰਿਹਾ। ਜਦੋਂ ਪੁਲਿਸ ਦੀ ਗੱਡੀ ਮੋਟਰਸਾਈਕਲ ਦੇ ਨਜ਼ਦੀਕ ਪੁੱਜੀ ਤਾਂ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਇੱਕ ਫਾਇਰ ਮਾਰਿਆ ਗਿਆ, ਜੋ ਕਿ ਕਿਸੇ ਦੇ ਵੱਜਣ ਦੇ ਨਾਲੋਂ ਪੁਲਿਸ ਦੀ ਗੱਡੀ ਵਿੱਚ ਜਾ ਵੱਜਿਆ। ਬਾਕੀ ਕਿ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਤੇ ਮੌਕੇ ਦਾ ਫਾਇਦਾ ਉਠਾ ਕੇ ਦੋਵੇਂ ਮੋਟਰਸਾਈਕਲ ਸਵਾਰ, ਜੋ ਕਿ ਇੱਕ ਪ੍ਰਾਈਵੇਟ ਮੋਟਰਸਾਈਕਲ ਤੇ ਸਵਾਰ ਸਨ, ਭੱਜਣ ਵਿੱਚ ਸਫਲ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੋਰਿੰਡਾ ਡੀਐਸਪੀ ਗੁਰਦੀਪ ਸਿੰਘ ਸੰਧੂ ਨੇ ਦੱਸਿਆ ਕਿ ਪੁਲਿਸ ਦੇ ਵੱਖ ਵੱਖ ਟੀਮਾਂ ਬਣਾਈਆਂ ਗਈਆਂ ਹਨ, ਜੋ ਕਿ ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਉਹਨਾਂ ਵੱਲੋਂ ਆਰਮ ਐਕਟ ਤੇ ਕਈ ਹੋਰ ਧਾਰਾਵਾਂ ਅਧੀਨ ਕੇਸ ਦਰਜ ਕੀਤੇ ਗਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਇਹ ਸਾਰੀ ਘਟਨਾ, ਕੀ ਕਹਿੰਦੇ ਡੀਐਸਪੀ ਮੋਰਿੰਡਾ।
ਸਾਡੇ ਐਸਐਚਓ ਸਦਰ ਮੋਰਿੰਡਾ ਸਮੇਤ ਪੁਲਿਸ ਪਾਰਟੀ ਰੂਟੀਨ ਦੇ ਵਿੱਚ ਗਸ਼ਤ, ਜਿਹੜੇ ਸ਼ੱਕੀ ਪੁਰਸ਼ ਨੇ, ਗਸ਼ਤ ਕੋਈ ਮਾੜੇ ਅਨਸਰਾਂ ਨੇ, ਉਹਨਾਂ ਦੇ ਰਿਗਾਰਡਿੰਗ ਗਸ਼ਤ ਕਰ ਰਹੇ ਸੀਗੇ। ਪਿੰਡ ਅਰਨੌਲੀ ਦੇ ਨੇੜੇ ਜਦੋਂ ਉਹ ਗਸ਼ਤ ਕਰਕੇ ਰੋਡ 'ਤੇ ਜਾ ਰਹੇ ਸੀ, ਦੋ ਮੋਟਰਸਾਈਕਲ 'ਤੇ ਨੌਜਵਾਨ ਮੂੰਹ ਬੰਨ੍ਹ ਕੇ ਜਾ ਰਹੇ ਸੀਗੇ। ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਕੋਈ ਗਲਤ ਪਰਸਨ ਨੇ ਕਿ ਉਹਨਾਂ ਨੇ ਗੱਡੀ ਮੋੜ ਕੇ ਉਹਨਾਂ ਦੇ ਪਿੱਛੇ ਲਾਈ। 2-2.5 ਕਿਲੋਮੀਟਰ ਉਹਨਾਂ ਨੂੰ ਚੇਸ ਕੀਤਾ, ਪਿੱਛੇ ਭਜਾਈ ਉਹਨਾਂ ਨੇ। ਉਹਨਾਂ ਕੋਲ ਪਲਸਰ ਮੋਟਰਸਾਈਕਲ ਸੀਗਾ, ਉਹ ਕਾਫੀ ਤੇਜ਼ੀ ਨਾਲ ਅੱਗੇ ਭਜਾ ਕੇ ਲੈ ਕੇ ਗਿਆ। ਜਦੋਂ ਪੁਲਿਸ ਦੀ ਗੱਡੀ ਬਿਲਕੁਲ ਨੇੜੇ ਲੱਗੀ ਤਾਂ ਉਹਨਾਂ ਨੇ ਇੱਕ ਫਾਇਰ ਕੀਤਾ ਜੋ ਪੁਲਿਸ ਦੀ ਗੱਡੀ ਦੇ ਲੱਗਿਆ ਹੈਗਾ। ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਉਹਦੇ ਖਿਲਾਫ ਅਸੀਂ ਉਹਨਾਂ ਦੇ ਖਿਲਾਫ ਅਨਨੋਨ ਵਿਅਕਤੀਆਂ ਦੇ ਖਿਲਾਫ ਪਰਚਾ ਦਿੱਤਾ ਹੈਗਾ 307 ਅਤੇ ਆਰਮ ਐਕਟ ਦੇ ਅਧੀਨ। ਅਤੇ ਉਹਦੇ ਵਿੱਚ ਸਾਡੀਆਂ ਵੱਖ-ਵੱਖ ਟੀਮਾਂ ਬਣੀਆਂ ਹੋਈਆਂ ਨੇਗੀਆਂ। CIA Ropar ਦੀ ਟੀਮ ਹੈ, ਸਾਡੇ ਸਿਟੀ ਥਾਣੇ ਦੀ ਟੀਮ ਹੈਗੀ, ਐਸਐਚਓ ਸਿਟੀ ਦੀ ਅਗਵਾਈ ਦੇ ਵਿੱਚ, ਐਸਐਚਓ ਸਦਰ ਦੀ ਅਗਵਾਈ ਦੇ ਵਿੱਚ, ਅਤੇ ਉਹਨਾਂ ਦੀ ਸੀਨੀਅਰ ਅਫਸਰ ਐਸਪੀਡੀ ਸਾਹਿਬ ਸੁਪਰਵਿਜ਼ਨ ਕਰ ਰਹੇ ਨੇਗੇ। ਅਤੇ ਜਲਦੀ ਇਹਨਾਂ ਨੂੰ ਫੜ ਕੇ ਇਹਨਾਂ ਦੇ ਜੋ ਵੀ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾਏਗੀ ਜਲਦੀ ਤੋਂ ਜਲਦੀ।
ਸਰ, ਉਹਨਾਂ ਹੁਲੀਆ ਕਿੱਦਾਂ ਸੀ ਜੀ ਉਹਦਾ?
ਹਾਂਜੀ, ਉਹ ਅੱਗੇ ਇਨਵੈਸਟੀਗੇਸ਼ਨ ਪਾਰਟ ਹੈ ਜੀ, ਕਰ ਰਹੇ ਹਾਂ ਅਸੀਂ, ਤਫਤੀਸ਼ ਕਰ ਰਹੇ ਹਾਂ।
ਹੁਲੀਆ ਕੀ ਕਿੱਦਾਂ ਦਾ?
ਜੋ ਵੀ ਅੱਗੇ ਅਪਡੇਟ ਆਏਗੀ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ। ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ। ਸਾਡਾ ਇਹਦੇ 'ਤੇ ਫੋਕਸ ਹੈਗਾ, ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਆਪ ਕਰ ਰਹੇ ਨੇਗੇ ਅਤੇ ਨਾਲ
ਸਰ, ਇੱਕ ਜਿਹੜਾ ਮੋਰਿੰਡੇ ਦੇ ਜਿਹੜੇ ਕੈਮਰੇ ਆ, ਉਹ ਨਹੀਂ ਚੱਲ ਰਹੇ, ਉਹਦੇ ਬਾਰੇ ਤੁਸੀਂ?
ਮੋਰਿੰਡੇ ਦੇ ਜਿਹੜੇ
ਜਿਹੜੇ ਕੈਮਰੇ ਲੱਗੇ ਹੋਏ ਆ, 30-35 ਦੇ ਕਰੀਬ ਆ, ਜਿਹੜੇ ਸ਼ਹਿਰ ਦੇ ਵਿੱਚ ਲੱਗੇ ਹੋਏ ਸੀ।
ਉਹਨੂੰ ਚੈੱਕ ਕਰ ਲੈਂਦੇ ਜੀ, ਉਹ ਮਿਊਨਿਸਪਲ ਕਮੇਟੀ ਦੇ।
ਨਹੀਂ, ਉਹ ਚੱਲ ਨਹੀਂ ਰਹੇ ਉਹਦੇ 'ਚ ਉਹਨਾਂ ਨੇ।
ਨਹੀਂ, ਮੇਰੀ ਪੋਸਟਿੰਗ ਅਜੇ ਵਿਦਨ 4-5 ਦਿਨ ਹੋਏ ਹੈਗੇ, ਮੈਂ ਚੈੱਕ ਕਰ ਲੈਂਦਾ ਕੈਮਰੇ ਕਿਹੜੀ ਏਜੰਸੀ ਵੱਲੋਂ ਮਿਊਨਿਸਪਲ ਕਮੇਟੀ ਦੇ ਲੱਗੇ ਨੇ ਜਾਂ ਪ੍ਰਾਈਵੇਟ ਲੱਗੇ ਨੇ ਜਾਂ ਸਾਡੇ ਪੁਲਿਸ ਡਿਪਾਰਟਮੈਂਟ ਕੰਨੀਓਂ ਲੱਗੇ ਨੇ। ਜੇ ਉਹ ਲੱਗੇ ਨੇ ਤਾਂ ਜਿਹੜੀ ਜਿਹੜੀ ਏਜੰਸੀ ਦੇ ਲੱਗੇ ਨੇ, ਜਿਹੜੀ ਕਮੇਟੀ ਦੇ ਨੇ, ਜਾਂ ਉਹ ਠੀਕ ਕਰਵਾਉਣਗੇ, ਜਿਹੜੇ ਸਾਡੇ ਵੱਲੋਂ ਅਸੀਂ ਠੀਕ ਕਰਾਵਾਂਗੇ, ਨਗਰ ਕੌਂਸਲ ਦੇ ਆ ਤਾਂ ਉਹ ਠੀਕ ਕਰਵਾਉਣਗੇ, ਠੀਕ ਕਰਵਾਵਾਂਗੇ।
ਸਰ, ਉਹ ਰੋਡ 'ਤੇ ਚੰਨੀ ਸਾਹਿਬ ਦੀ ਕੋਠੀ ਹੈ, ਉਹਨਾਂ ਨੂੰ ਵੀ ਧਮਕੀ ਆਈ ਹੈ ਪਹਿਲਾਂ, ਅਤੇ ਸ਼ਹਿਰ ਦੇ ਵਿੱਚ ਇੱਕ ਦੋ ਹੋਰ ਧਮਕੀਆਂ ਵੀ ਹੈ। ਉਹਦੇ ਅਕੋਰਡਿੰਗ ਜਿਹੜੇ ਅੱਜ ਕੱਲ੍ਹ ਜਿਹੜੇ ਅਨਸਰ ਫਿਰ ਰਹੇ ਹੈ।
ਅਨਸਰ ਫਿਰ ਰਹੇ, ਜਿਹੜਾ ਜਿਹੜਾ ਕੋਈ ਮਾੜਾ ਕੰਮ ਕਰੇਗਾ ਜੀ, ਬਿਲਕੁਲ ਬੜੀ ਨਿਗਰਾਨੀ ਹੈ ਸਾਡੀ, ਬੜੀ ਚੌਕਸ ਹੈਗੀ ਹੈ, ਚੌਕਸੀ ਹੈ। ਸਰਕਾਰ ਵੱਲੋਂ ਸਾਨੂੰ ਨਵੇਂ ਨਵੇਂ ਸਾਧਨ ਸਾਰੇ ਦਿੱਤੇ ਜਾ ਰਹੇ ਨੇ ਤੇ ਜੇ ਕੋਈ ਜਿਹੋ ਜਿਹਾ ਕਰੇਗਾ ਤਾਂ ਬਖਸ਼ਣ ਦਾ ਖਾਨਾ ਸਾਡੇ ਕੋਲ ਬਿਲਕੁਲ ਨਹੀਂ ਹੈਗਾ, ਅਸੀਂ ਕਾਰਵਾਈ ਕਰਾਂਗੇ। ਧੰਨਵਾਦ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਮੋਰਿੰਡਾ।